Sodda burra parothe mangda, ਰੌਲਾ ਪੈ ਗਿਆ ਗੱਦੀ ਦਾ।
ਰੌਲਾ ਪੈ ਗਿਆ ਬਾਬੇ ਨਾਲ। ਤੁਹਾਡਾ ਬੁੜਾ ਬੁੜੀ ਮੰਗਦਾ, ਰੌਲਾ ਪੈ ਗਿਆ ਬਾਬੇ
Sodda burra ਪਰੌਂਠੇ
ਮੈਂ ਲੱਗਦੀ
ਨਾਲ। ਅੱਜ ਅਸੀਂ ਬਣਾਉਣੇ ਆ ਜੀ ਵੀਡੀਓ ਤੇ ਅਸੀਂ ਕਰੀ ਜਾਂਦੇ ਵੀਡੀਓ ਦੀ ਤਿਆਰੀ। ਮਾਈਕਾਂ ਕਿੱਥੇ ਆ?
ਆਹ ਸਾਲ ਤਾਂ ਮੈਂ ਚਲੀ
ਮਾਈਕਾਂ ਦਾ ਆ ਪਈਆਂ।
ਕਰ ਦਿਆਂਗੇ ਨੀਂਦ ਹਰਾਮ ਤੇਰੀ, ਸ਼ਰੇਆਮ ਤੇਰੀ, ਕੋਈ ਜੁਗਤ ਬਣਾ ਕੇ ਨੀ। ਤੇਰੇ ਫੋਡੇ ਬੂਹੇ ਅੱਗੇ ਲਿਟ ਦਾਂਗੇ ਘਰ ਦਾ ਪੌਗਾ ਪੀ ਕੇ ਨੀ।
ਤੈਂ ਮਾਰ ਦਿੰਦੇ ਆ, ਉੱਤੋਂ ਜੇ ਤੈਂ ਮਾਰਦੇ ਹੁੰਦੇ ਆ ਨਾ ਇੰਨਾ ਹੀ ਮੋੜ।
ਸਾਰਾ ਦਿਨ ਮੱਥੇ ਲੱਗ ਲੱਗ ਕੇ, ਸਾਰਾ ਦਿਨ ਮੱਥੇ ਲੱਗ ਲੱਗ ਕੇ ਤੇਰਾ ਕਾਲਜਾ ਵੱਢਾਂਗੇ
ਕਾਲਜਾ ਵੱਢਾਂਗੇ
ਜੋ ਕੁਛ ਮਰਜ਼ੀ ਕਰ ਲੈਣੀ ਕਰ ਲੈਣੀ, ਤੇਰੇ ਪੰਜ ਬਰਾਬਰ ਕੱਢਾਂਗੇ।
ਨੀ, ਤੇਰਾ ਇੱਥੋਂ ਵੱਢਾਂਗੇ।
ਜੋ ਕੁਛ ਮਰਜ਼ੀ ਮਰਜ਼ੀ ਕਰ ਲੈਣੀ, ਪੰਜ ਬਰਾਬਰ ਕੱਢਾਂਗੇ।
ਤੂੰ ਜੋ ਵੀ ਕਰਨਾ ਕਰ ਲੈਣੀ
ਏ
ਨੀ ਯਾਰ ਕੀ
ਯੂ।
ਬਸ ਦੋ ਰਾਸ਼ੀ ਕੋਲ ਦੋ ਹੀ ਹੋਣਗੇ, ਪੁੱਛਣ ਵਾਲਾ ਹੋਵੇ।
ਦੋ ਕੇ ਆ ਵੇਖ ਭਾਈ ਤੇ
ਕੋਟੀ
ਦੇਖੋ ਜੀ, ਹੁਣ ਚੱਲ ਰਹੀ ਹੈ ਵੀਡੀਓ ਦੀ ਤਿਆਰੀ
ਕੋਟੀ ਸ਼ਾਲ, ਕੋਟੀ ਸ਼ਾਲ, ਸ਼ਾਲ ਦੇ
ਤੇ ਵੀਡੀਓ ਬਣਾਉਣ ਦੀ ਕਰ ਰਹੇ ਹਾਂ ਤਿਆਰੀ, ਤੇ ਵੀਡੀਓ ਅਸੀਂ
ਤੈ ਮਾਰ।
ਆਹ ਤਾਂ ਇਹਦੀ ਵੀ ਤੈਂ ਮਾਰਨੀ ਹੈ।
ਬਣਾ ਕੇ ਜਲਦੀ ਤੋਂ ਜਲਦੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ।
ਹੋਰ ਲਿਆਉਣੀ ਮੈਂ
ਤੇ ਦੇਖੋ ਜੀ, ਸਾਡੀ ਬੋਲੀ ਪਤਾ ਨਹੀਂ ਅੰਦਰ ਕੀ ਜਾਂ, ਹਾਂ ਠੀਕ ਹੈ।
ਕੱਪੜੇ ਲਿਆਉਣੀ ਆ ਨਵੇਂ ਚੱਕ ਚੱਕ ਕੇ ਗੋਲ
ਸੂਟ ਛੱਡ ਬੱਕੀਆਂ ਤੋਂ, ਸੂਟ ਛੱਡ ਬੱਕੀਆਂ ਤੋਂ ਪੱਗ ਪਾਉਣ ਮੁੰਡਿਆਂ ਚ ਵੈਰ ਪੈਣੀ।
ਤੇ ਹਾਂ ਵੀ ਇਹ ਐਕਟਿੰਗ ਬਹੁਤ ਘੈਂਟ ਲੱਗੀ ਮੈਨੂੰ ਤੇਰੀ, ਤੇ ਦਿਲੋਂ ਤੈਨੂੰ ਸਲੂਟ ਵੀ ਆ ਤੇ ਦਿਲੋਂ ਤੈਨੂੰ ਲਵ you ਵੀ ਆ।
ਸਲੂਟ ਵੀ ਆ, ਲਵ you ਵੀ ਆ।
ਇਹ ਦੁਗਾ ਨਹੀਂ ਕੁਛ ਕਹਿੰਦੇ। ਹੂੰ ਇਹ ਤੂੰ ਕਹਿਣ ਦਾ ਤੈਨੂੰ ਫਾਇਦਾ ਨਹੀਂ। ਕਿਉਂ ਨਹੀਂ ਫਾਇਦਾ ਪਤਾ?
ਕਿਉਂ
ਤੂੰ ਹਵਾ ਵਾਲੀ ਲੈ ਜਾਣਾ।
ਉਹ ਕਿਹੜੇ ਝੂਠ ਆ ਗਿਆ, ਉਹ ਕਿਹੜੇ ਠੋਕਤੀ ਉਹਦੇ ਆਹ ਥੋੜੀ ਹੁੰਦੇ ਕਾਸ
ਆਏ ਜੀ?
ਤੇ ਦੇਖੋ ਜੀ, ਪਤਾ ਨਹੀਂ ਕਾਹਦੀ ਹੋਈ ਜਾਂਦੀ ਹੈ ਤਿਆਰੀ ਮਾਤਾ, ਮੈਨੂੰ ਵੀ ਨਹੀਂ ਲੱਗਦਾ।
ਸ਼ਾਲ ਨੇ ਕੰਟੀਨਿਊਏਸ਼ਨ
ਇਹਦੇ ਨਾਲ ਰੱਖ
ਨਾਲ ਦੋ ਤੈਂ ਮਾਰਨ, ਦੋ ਤੈਂ ਲਾ।
ਤੇ ਦੇਖੋ ਜੀ, ਹੁਣ ਵੀਡੀਓ ਦੀ ਹੋਈ ਜਾਂਦੀ ਹੈ ਤਿਆਰੀ।
ਤੇਰੇ ਵਾਲੀ ਜਟਕ ਕਿੱਥੇ ਆ?
ਹਾਂ ਬਈ, ਕੀ ਬਣਾਉਣਾ?
ਸ਼ਾਲ ਵੇਚਣ ਜਾਨਾ ਯਾਰ, ਸ਼ਾਲ ਸ਼ੂਲ ਵੇਚਣ ਜਾਨਾ।
ਸ਼ਾਲ ਵੇਚਣ ਜਾਣਾ?
ਨਾਲੇ ਸਰਦੀ ਆ ਗਈ ਨਾ ਹੁਣ, ਆ ਸਰਦੀ ਨੇ ਕੋਟੀਆਂ, ਕੋਟ ਆ, ਸ਼ਾਲ ਸ਼ੂਲ ਆ ਵੀ ਸੂਟ ਨਵਾਂ
ਚੱਲ ਠੀਕ ਆ ਭਰਾ, ਮੈਂ ਤਾਂ ਆਪ ਜਾਣਾ।
ਆ ਲੈ, ਆ ਵੀ ਰੱਖ ਲਾ ਜਾਗਤਾ ਝੂਠ ਹੈ।
ਲਿਆ ਲਿਆ। ਇਹਦੇ ਵਿੱਚ ਐ ਉੱਪਰ ਹੀ ਪਾ ਦੇ ਤੈਨੂੰ
ਚਲੋ ਠੀਕ ਹੈ ਜੀ, ਮੈਂ ਤਾਂ ਆਪ ਜਾਣਾ, ਮੇਰੇ ਕੋਲੇ ਵੀ ਟਾਈਮ ਹੈ ਨਹੀਂ ਤੇ ਟਾਈਮ ਇਹਨਾਂ ਕੋਲੇ ਵੀ ਹੈ ਨਹੀਂ, ਇਹਨਾਂ ਨੂੰ
ਇਹ ਤਾਂ ਥੋੜਾ ਹੀ ਹੋਣਗੇ ਹਜੇ, ਹੋਰ ਥੱਲੇ ਲੀੜੇ ਪਾ ਲੈਣੇ ਆ।
ਬਹੁਤ ਆ, ਇੰਨੇ ਤਾਂ ਬਹੁਤ।
ਕਰਨ ਨੇ ਕੰਮ ਧੰਦਾ। ਓਕੇ ਬਾਈ ਜੀ, thank you.
ਕੀ।